ਲੱਗ ਰਹੇ ਨੇ, ਮੀਂਹ ਬਹੁਤ ਪੈ ਗਿਆ, ਬਾਰਿਸ਼ ਬਹੁਤ ਹੋਈ ਪਈ ਹੈ। ਆਹ ਟੋਆ ਵੀ ਭਰ ਗਿਆ ਸਾਰਾ ਪਾਣੀ ਦਾ। ਹੁਣ ਤਾਂ ਰੱਬ ਨੇ ਕੱਢਤੀ ਧੁੱਪ ਵਧੀਆ। ਇਹ ਤਾਂ ਵਧੀਆ ਰੱਬ ਨੇ ਧੁੱਪ ਕੱਢਤੀ, ਦੋ ਦਿਨ ਤਾਂ ਜਮੀ ਔਖੇ ਕਰਕੇ ਛੱਡਿਆ। ਘਰ ਵੀ ਚੋਣ ਲਾਤੇ, ਲੈਂਟਰ ਵੀ, ਗਾਡਰ ਵਾਲਿਆਂ ਦਾ ਵਿਚਾਰਾ।
4 ਲੱਖ 17, 5 ਲੱਖ
ਕੀ ਕਰ ਰਹੇ ਹੋ ਮੁੰਡਿਓ? ਉਹ ਦੀਪ।
6 ਲੱਖ 17।
ਆ ਕੀ ਕਰ ਰਿਹਾ?
ਓਏ, ਕੀ ਕਰ ਰਿਹਾ? ਤੈਨੂੰ ਘੰਟਾ ਹੋ ਗਿਆ ਯਾਰ।
ਉਹ ਡੰਡ ਲਾ ਰਿਹਾ ਯਾਰ, ਤੂੰ ਆਪ ਹੀ ਤਾਂ ਕਹਿ ਰਿਹਾ ਸੀ ਯਾਰ, ਲਾ ਡੰਡ ਡੁੰਡ ਜੀ, ਮੈਨੂੰ ਤਾਂ ਪਤਾ। 1 ਲੱਖ 18।
ਬਸ।
ਕਿੰਨੇ ਲਾਤੇ?
1 ਲੱਖ 18, ਨਾ 2 ਲੱਖ 18।
ਅੱਛਾ।
ਹਾਂ।
ਇਹ ਕੀ ਲਾ ਲਿਆ?
ਉਹ ਗਾਣੇ ਸੁਣ ਲਈਏ ਮਹਾਂ।
ਆਹ ਤਾਂ ਵਧੀਆ। ਓ, ਚਲੋ।
ਓ।
ਤੇਰੇ, ਤੇਰੇ ਮੈਨੂੰ ਪੱਟਿਆ। ਗਾ ਯਾਰ। ਤੇਰਾ ਮੈਨੂੰ ਪੱਟਿਆ, ਦੱਸ ਮੈਂ ਕੀ ਵਿੱਚ ਤੇਰਾ ਮੈਨੂੰ।
ਯਾਰ ਮੱਛਰ ਹੀ ਬਹੁਤ ਹੋਇਆ ਪਿਆ।
ਹੋਰ ਯਾਰ।
ਯਾਰ ਵੱਧ ਆਵਾਜ਼ ਕਰਦੇ ਯਾਰ, ਹੁਣ ਤਾਂ ਗੀਤ ਲੱਗਾ।
ਉਹ ਇਹ ਯਾਰ ਆਈਫੋਨ ਇੰਨੀ ਕੁ ਆਵਾਜ਼ ਹੁੰਦੀ ਹੈ ਇਹਨਾਂ ਦੀ, ਘੱਟ ਹੀ ਹੁੰਦੀ ਹੈ। ਤੂੰ ਵੀ ਇਹੋ ਜਿਹਾ ਲੈ ਲੈ ਇੱਕ ਦਿਨ, ਦਵਾਉਣੇ ਆ।
ਆ ਗੀਤ ਸੁਣਦੇ ਬੇਟਾ। ਚਲੋ। ਇਹ ਕਿਹੜਾ ਸਿੰਗਰ ਆ?
ਇਹ ਯਮਲਾ ਜੱਟ ਆ।
ਕਿਹੜੇ ਜਮਲਾ? ਅੱਛਾ, ਅੱਛਾ।
ਇਹ ਤਾਂ ਬਹੁਤ ਪੁਰਾਣਾ ਵਧੀਆ ਕਲਾਕਾਰ ਆ ਇਹ।
ਇਹ ਯਾਰ ਕਿਹੜਾ ਕਲਾਕਾਰ ਆ ਯਾਰ? ਹੋਰ ਕੀ ਵਧੀਆ ਗੀਤ ਲਾ ਯਾਰ।
ਇਹੀ ਵਧੀਆ ਸਾਡੇ ਵਾਸਤੇ ਤਾਂ।
ਉਹ ਨਹੀਂ, ਲੈਜੈਂਡ ਦਾ ਗੀਤ ਲਾ ਦੇ।
ਓ ਯਾਰ, ਗਾਣੇ ਬੰਦ ਕਰੋ ਯਾਰ, ਪੰਜਾਬ 'ਚ ਤਾਂ ਕੀ ਚੱਲ ਰਿਹਾ ਯਾਰ।
ਗਾਣਾ ਤੈਨੂੰ ਹੁਣ ਡੰਡ ਡੁੰਡ ਲਾ ਲੈ, ਗਾਣੇ ਵੀ ਸੁਣ ਲਿਆ ਸਾਰੇ, ਠੀਕ ਆ। ਇੱਕ ਹੁਣ ਯਾਰ ਹੜ੍ਹ ਬਹੁਤ ਆ ਰਹੇ ਨੇ ਪੰਜਾਬ 'ਚ ਆਪਣੇ।
ਉਹ ਤਾਂ ਮੈਨੂੰ ਪਤਾ ਹੜ੍ਹ ਆਣਗੇ ਉਹਨੇ ਤਾਂ।
ਹੜ੍ਹ ਬਹੁਤ ਆ ਰਹੇ ਨੇਗੇ।
ਅੱਛਾ।
ਪਾਕਿਸਤਾਨ ਕੰਨੀ ਪਾਣੀ ਛੱਡਿਆ ਗਿਆ ਬਹੁਤ, ਉੱਧਰ ਵੀ ਉਹ ਹੋ ਰਿਹਾ।
ਮੈਨੂੰ ਲੱਗਿਆ ਮੈਂ ਕਿ ਤੂੰ ਰੋਕੇਂਗਾ ਜਾ ਕੇ।
ਉਹ ਰੋਕਣ ਹੁਣ ਆਪਾਂ ਕੀ ਕਰ ਸਕਦੇ ਯਾਰ, ਪਰਮਾਤਮਾ ਨੇ ਉਹ ਕਰਨੀ ਹੈ। ਪਰ ਸਾਰਿਆਂ ਦੇ ਬਚਤ ਹੋਣੀ ਚਾਹੀਦੀ, ਆਪਾਂ ਤੇ ਇਹ ਕਹਿੰਦੇ ਆ ਯਾਰ।
ਉਹ ਯਾਰ ਪਤਾ ਨਹੀਂ ਰੱਬ ਨੇ ਕਿਹਨੂੰ ਬਿਠਾਤਾ, ਮੀਂਹ ਪਈ ਗਿਆ।
ਉਹ ਰੱਬ ਖਬਰ ਕਿਹਨੂੰ ਕਬੀਲਦਾਰੀ ਸੰਭਾਤੀ ਯਾਰ ਰੱਬ ਨੇ।
ਮੈਂ ਵੀ ਇਹ ਸੋਚ ਰਿਹਾ ਸੀ, ਹਟੇ ਨਹੀਂ ਯਾਰ।
ਉਹ ਤਾਂ ਹਟੀ ਨਹੀਂ ਹੈਗਾ।
ਯਾਰ ਰੱਬ ਜਿਹੜਾ ਕੁਛ ਕਰਦਾ ਚੰਗੇ ਵਾਸਤੇ ਕਰਦਾ।
ਉਹ ਤਾਂ ਖਬਰ ਕਿਹੜਾ ਪੈ ਗਿਆ, ਹੁਣ ਤਾਂ ਸਮਝ 'ਚ ਨਹੀਂ ਆਈ। ਉਹ ਤਾਂ ਉਹ ਘਰ ਆਪਣੇ ਚੋਈ ਗਏ ਨੇ, ਉਹ ਤਾਂ ਸਾਰੇ ਬੁਰਾ ਹਾਲ ਹੋ ਗਿਆ ਯਾਰ।
ਉਹ ਬਾਬੇ ਯਾਰ ਹੁਣ ਦੇਖ ਲੈ।
ਤੁਹਾਡਾ ਵੀ ਚੋਇਆ, ਠੀਕ ਰਿਹਾ?
ਉਹ ਸਾਡਾ ਤਾਂ ਯਾਰ ਕਿੱਥੇ, ਸਾਡਾ ਮਸੀੜ ਉਸ ਸਾਹਪੁਰ ਪੱਦੜ ਪੁੱਦੜ ਦੇ ਪਤਾ ਹੈ ਤੈਨੂੰ, ਪਤਾ ਨਹੀਂ ਯਾਰ ਗਰੀਬਾਂ ਦੇ।
ਹੋਰ ਆ, ਔਖਾ ਹੋ ਜਾਂਦਾ।
ਬਾਬੇ ਜਿਹਨਾਂ ਦੇ ਉਹ ਜਿਹਨਾਂ ਦੇ ਘਰ ਵੀ ਨਹੀਂ ਹੈਗੇ, ਸਾਲਾ ਉਹ ਕੀ ਕਰਨਗੇ, ਮੈਂ ਤਾਂ ਇਹ
ਵੀ ਚੋਣ ਲੱਗ ਗਏ ਹੁਣ ਤਾਂ ਬਾਬੇ। ਬੁਰਾ
ਹੁਣ ਲੈਂਟਰ ਵੀ ਚੋਣ ਲੱਗ ਗਏ ਅੱਜ ਕੱਲ੍ਹ ਤਾਂ।
ਉਹ ਲੈਂਟਰ ਯਾਰ ਖੇਡ ਰਹੇ ਨੇ।
ਉਹ ਇਹਦਾ ਸੁੱਤਾ ਪਿਆ ਸੀਗਾ।
ਉੱਪਰੋਂ ਸੁਣੀ ਜਾਵੇ, ਮੈਂ ਇਹਨੂੰ ਜਾ ਕੇ ਠਾਲਿਆ, ਮੈਂ ਦੇਖਿਆ ਉਹ ਜਦੋਂ ਸਾਰਾ ਭਿੱਜਿਆ ਪਿਆ ਹੈ।
ਹੋਰ ਯਾਰ।
ਚੱਲ ਫਿਰ ਨਹਾਉਂਦਾ ਨਹੀਂ, ਨਾਲੇ ਚੱਲ ਵਧੀਆ। ਹੋਰ।
ਨਹਾਉਣੇ ਆ, ਤੂੰ ਤਾਂ ਇੱਥੇ ਉਰੇ ਸਾਲ ਦੇ ਐਵੇਂ ਪੈ ਜਾਂਦੇ ਲਿਬੜੇ ਤਿਬੜੇ ਜਾ ਕੇ।
ਨਹੀਂ, ਇਹ ਤਾਂ ਡੇਲੀ ਨਹਾਉਂਦਾ ਯਾਰ ਇਹ।
ਉੱਤੋਂ ਲਾਣਾ ਦੋ ਲੰਡੂ ਜੇ ਪੈਗ, ਉੱਥੇ ਹੀ ਲਿਟੀ ਜਾਂਦੇ ਨੇ।
ਉਹ ਇਹ ਤਾਂ ਪਤਾ ਹੀ
ਬੋਲੀ ਜਾਂਦਾ ਯਾਰ ਪੁੱਠਾ।
ਤੇਰੇ ਵਾਂਗ ਥੋੜਾ ਲੰਡੂ ਜੇ ਪੈਗ ਲਾ ਕੇ ਜੀਰੀ 'ਚ ਗਿਰਦੇ ਫਿਰਦੇ ਆ।
ਚੱਲ ਤੂੰ ਕਿਹੜਾ ਉਹ, ਤੂੰ ਕਿਹੜਾ ਕੀ ਉਹ ਪਾਣੀ ਪੀਣਾ, ਤੂੰ ਵੀ ਰਾਤ ਨੂੰ ਦਾਰੂ ਪੀਣਾ।
ਕੰਮ ਕਰਕੇ ਰਾਜੀ ਨਹੀਂ ਹੈਗੇ।
ਤੂੰ ਗੱਲ ਸੁਣ ਲੈ, ਪੰਜਾਬ 'ਚ ਬਹੁਤ ਉਹ ਹੋ ਰਿਹਾ ਹੈਗਾ।
ਸਾਲਾ ਪੀ ਕੇ ਮੂੰਹ ਤੇ ਕੋਠੇ ਤੇ ਪਿਆ ਹੁੰਦਾ, ਉੱਥੋਂ ਕੀ ਪਤਾ ਹੇਠ ਗਿਰ ਜੇ।
ਤੁਸੀਂ ਪੀਂਦੇ ਹੋ,
ਘੱਟ ਲਾਉਂਦਾ, ਪੈਗ ਪੁੱਗ ਨਹੀਂ ਲਾਉਂਦਾ ਹੈਗਾ ਇਹ, ਪੈਗ ਨਹੀਂ ਲਾਉਂਦਾ ਹੈਗਾ।
ਤੁਸੀਂ ਤਾਂ ਬਹੁਤ ਸ਼ਰੀਫ ਹੋ।
ਤੁਸੀਂ ਪੀਂਦੇ ਹੋ।
ਸਾਡੇ ਉਹਨੇ ਦੇਖ ਲੈ ਕੋਈ ਬੋਤਲ ਬੂਤਲ ਲੈ ਕੇ, ਦਾਰੂ ਅਸੀਂ ਪੀਂਦੇ ਨਹੀਂ ਹੈਗੇ।
ਉਹ ਬਰੇ ਕੀ ਪਤਾ ਜਾਂਦਾ, ਕਰੋ ਚਿੜੀ ਚੋਗ ਚੁੱਕਦੀ ਆ। ਊਂ ਯਾਰ, ਚੋਗਾ ਜ਼ਰੂਰ ਆ ਕੀ ਲਾਤਾ ਯਾਰ, ਗੀਤ ਇੱਕ ਹੋਰ ਲਾ ਦੇ, ਗੀਤ ਉਹੀ ਨਾ, ਉਹ ਨਵਾਂ ਜਿਹਾ।
ਬਸ ਗਾਣਾ ਨਹੀਂ ਇੰਨੇ ਨਹੀਂ, ਹਰ ਵਕਤ ਨਹੀਂ ਸੁਣੀਦਾ ਹੁੰਦਾ, ਉਹ ਤਾਂ ਕਦੀ ਮਾੜਾ 5, 2, 4 ਮਿੰਟ।
ਚਲੋ ਫਿਰ ਆਪਾਂ ਲਾਈਏ ਫਿਰ ਅਖਾੜਾ।
ਉਹ ਕੰਮ ਕਰ ਲੈ ਯਾਰ, ਇੱਥੇ ਗੱਲਾਂ ਮਾਰੀ ਜਾਂਦਾ ਯਾਰ।
ਬਾਹਰੇ ਹੜ੍ਹ ਬਹੁਤ ਆ ਗਏ ਪੰਜਾਬ 'ਚ ਆਪਣੇ।
ਉਹ ਚਾ ਯਾਰ, ਹੁਣ ਕਿੰਨਾ ਕੁ ਪੈਸੇ ਦੇਂਗਾ ਯਾਰ ਤੂੰ?
ਤੈਨੂੰ ਮੈਂ ਹੀ ਕਹਿ ਰਿਹਾ ਗਾ, ਕੰਮ ਕਰ।
ਤੂੰ ਵੀ ਮੈਨੂੰ ਲੱਗਦਾ ਰੇਡੀਓ ਭਰ ਗਿਆ।
ਰੇਡੀਓ ਤਾਂ ਬਣਨਾ ਪੈਂਦਾ ਹੁਣ ਯਾਰ, ਦੇਖਦੇ ਆ ਇਹਨਾਂ ਚ ਮੋਬਾਈਲਾਂ 'ਚ ਆਹ ਕੀ ਕਹਿ ਰਹੇ ਨੇ, ਆ ਦੇਖ।
ਪਰਮਾਤਮਾ।
ਕੀ ਕਹਿ ਰਹੇ ਨੇ ਇਹ?
ਉਹ ਵੀਰੇ।
ਆਹ ਕੀ ਲਿਖਿਆ ਰਿਹਾ?
ਮੋਬਾਈਲਾਂ ਨੇ ਤਾਂ ਸੰਸਾਰ ਨੂੰ ਛੋਟਾ ਕਰਤਾ।
ਆਹ ਡੈਮ ਦੇਖ ਲਿਖਿਆ ਰਿਹਾ, ਡੈਮ ਦੇਖ ਲੈ ਕਿੰਨਾ ਉੱਪਰ ਦੀ ਚੱਲ ਰਿਹਾ। ਹੋਰ। ਓਵਰਫਲੋ ਹੋ ਗਿਆ, ਦੇਖ ਲੈ।
ਓਵਰਫਲੋ?
ਹਾਂ।
ਕੀ ਹੁੰਦਾ ਓਵਰਫਲੋ?
ਤੂੰ ਦੇਖਦਾ ਨਹੀਂ ਫੋਨ ਯਾਰ, ਤੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਅਸੀਂ ਤਾਂ ਫੋਨ ਫਾਨ ਦੇਖਦੇ ਰਹਿਣੇ, ਸਾਨੂੰ ਤਾਂ ਪਤਾ ਵੀ।
ਕਿੰਨਾ ਕੁ ਮਹਿੰਗਾ? 1.5 ਕੁ ਲੱਖ ਦਾ?
ਇਹ ਤਾਂ ਬਹੁਤ ਮਹਿੰਗਾ ਆਈਫੋਨ।
ਕਿਵੇਂ ਚੱਲਦਾ ਹੈ ਬਾਬੇ?
ਇਹ ਤਾਂ ਬਹੁਤ ਮਹਿੰਗਾ, ਤੇਰੇ ਹਿਸਾਬ ਦਾ ਨਹੀਂ ਹੈਗਾ। ਤੇਰੇ ਹਿਸਾਬ ਤੇਰੇ ਹਿਸਾਬ 'ਚ ਨਹੀਂ ਆਉਣਾ ਇਹ।
ਤੇਰੀ ਪਹੁੰਚੋਂ ਬਾਹਰ ਦੀਆਂ ਗੱਲਾਂ ਨੇ।
ਸਾਲਾ ਐਡੀ ਗੱਲ ਹੈ, ਇਹ ਜਦੋਂ ਮੈਂ 1000 ਲਿਆਵਾਂ, ਹੁਣ ਜਾਵਾਂ ਫਿਰ?
1000 ਨਹੀਂ, ਜਿਵੇਂ ਰੱਬ ਨੇ ਬਿਠਾ ਦਿੱਤੀ ਕੋਈ ਬੰਦਾ, ਉਹ ਤਾਂ ਕਬੀਲਦਾਰੀ ਸਮਝੀ, ਐਵੇਂ ਤੇਤੋਂ ਵੀ ਸਾਂਭਣਾ ਇਹ।
ਮੈਂ ਸਾਲਾ 1000 ਲੂੰ ਯਾਰ, ਮੈਨੂੰ ਸਾਰਾ ਸਾਲ ਪੰਜਾਬ ਜਾਂਦਾ।
ਤੂੰ ਵੀ ਆਈ ਨਹੀਂ ਪਤਾ ਕੀ ਲੋਕ ਲਾ ਦੇਣਾ।
ਫਿਰ ਲਿਆਵਾਂ ਹੁਣ ਮੈਂ? ਨਾ ਤੇ ਤੂੰ ਵੱਧ ਲੂੰ।
ਦਦਾ ਨਾ ਕਿੰਨੀਆਂ ਦਿਹਾੜੀਆਂ ਲੱਗ ਜਾਣ ਤੇਰੀਆਂ ਉਰੀ, ਕਿੰਨੇ ਸਾਲ ਲਵਾ ਦਈਏ?
ਐਡੀ ਵੀ ਗੱਲ ਨਹੀਂ, ਸਾਲੇ ਤੂੰ ਵੱਡਾ ਫੋਨ ਲਾਉਣਾ ਹੈ।
2 ਸਾਲ ਦਾ।
ਉਹ ਬਹਿ ਜਾ, ਤੂੰ ਬੈਠ ਤਾਂ ਜਾ ਹੁਣ।
ਸਾਲਾ ਮੇਰੇ ਕੱਦ ਨੂੰ ਦੇਖ ਕੇ ਨਾ ਅੰਦਾਜ਼ਾ ਲਾ ਦਿਓ। ਦਿਮਾਗ ਗਿੱਟਿਆਂ ਤੋਂ ਨੀ ਲਾਈਦਾ, ਦਿਮਾਗ ਤੋਂ ਲਾਈਦਾ ਅੰਦਾਜ਼ਾ, ਇਹ ਗੱਲ ਯਾਦ ਰੱਖੀ।
ਅੱਛਾ।
ਹਾਂ, ਕੀ ਅੱਸਿਆ ਪੈ ਗਏ ਖਾਨੇ 'ਚ? ਬਸ ਤੁਹਾਡੇ ਘਰੇ ਪੈ ਗਏ, ਤੁਸੀਂ ਤਾਂ ਅਨਪੜ੍ਹ।
ਕੰਮ ਕਰ ਯਾਰ ਜਾ
ਪੜ੍ਹੇ ਹੋਏ ਆਂਗੇ।
ਕਿੰਨਾ ਪੜ੍ਹਿਆ?
ਤਾਂ ਹੀ ਉਰੇ ਬੈਠੇ ਆ।
ਕਿੰਨਾ ਪੜ੍ਹਿਆ ਹੋਇਆ?
ਜੇ ਨਾ ਪੜ੍ਹੇ ਹੁੰਦੇ ਫਿਰ ਕੀ ਕਿੱਥੇ ਬੈਠੇ ਘਰੇ?
ਹੋਰ।
ਕਿੰਨਾ ਪੜ੍ਹਿਆ?
ਮੈਂ ਤਾਂ ਬਹੁਤ ਪੜ੍ਹਿਆ, 12 ਪੜ੍ਹਿਆ ਮੈਂ।
ਤੂੰ ਕਿੰਨਾ ਪੜ੍ਹਿਆ?
ਪਤਾ ਮੇਰਾ।
ਇਹ ਤਾਂ ਪੜ੍ਹਿਆ ਨਹੀਂ, ਇਹ ਕਿਹੜਾ ਪੜ੍ਹਦੇ ਨੇ ਯਾਰ ਇੰਨੇ।
ਤਾਂ ਹੀ ਤਾਂ ਦਿਹਾੜੀਆਂ ਕਰਦੇ ਨੇ ਫਿਰ ਆਪਣੇ।
ਹੋਰ।
ਇਹ ਫਿਰ ਕੋਈ ਵੈਲਿਊ, ਹੁਣ ਫਿਰ ਪੜ੍ਹਾਈ ਦੀ
ਪਤਾ ਨਹੀਂ ਵੈਲਿਊ ਤਾਂ, ਤੂੰ ਕੰਮ ਕਾਰ ਕਰਿਆ ਕਰ ਵਧੀਆ।
ਵੈਲਿਊ ਕਰਦਾ ਹੋਰ ਯਾਰ ਕੀ ਕਰਾਂ?
ਤੂੰ ਤਾਂ ਇੱਥੇ ਡੰਡ ਜੇ ਲਾਈ ਜਾਂਦਾ।
ਤੇਰੀ ਵੈਲਿਊ ਇਹ ਹੈ ਵੀ ਨੱਕਾ ਮੋੜ ਪਾਣੀ ਚੈੱਕ ਕਰਕੇ ਆ ਉਧਰ।
ਹੁਣ ਤੇਰੀ ਵੈਲਿਊ ਦੱਸਾਂ ਮੈਂ? ਹੈਂ? ਤੇਰੀ ਵੈਲਿਊ ਇਹ ਹੈ, ਦੱਸਾਂ ਕੀ ਤੇਰੀ ਵੈਲਿਊ? ਚੁੱਪ ਜਾ ਪੈ।
ਆਈ ਓਏ, ਤੋੜ ਤੇ ਕਿੱਥੇ ਓਏ।
ਉਹ ਬਸ ਕਾਹਨੂੰ ਤੋੜਨਾ, ਇਹਦਾ ਕੰਮ ਲੈਣਾ ਆਪਾਂ ਨੇ ਬਹੁਤ ਆ।
ਆਈ ਓਏ ਤੋੜ ਤੇ, ਆਈ ਓਏ ਤੋੜ ਤੇ, ਆਈ ਅਸੀਂ ਤਾਂ
ਓਏ ਬਾਈ ਆ ਬਾਈ ਆ, ਉਹ ਕੰਮ ਲੈਣਾ ਇਹ ਤੋਂ ਤਾਂ,
ਕੰਮ ਨਹੀਂ
ਤੋੜਤੇ।
ਇਹਦਾ ਕੰਮ ਇਹ ਬਹੁਤ ਲੈਣਾ।
ਕਰਦਾ ਤੂੰ ਇੱਥੇ ਗੱਲਾਂ ਮਾਰੀ ਜਾਂਦਾ ਬੈਠਾ।
ਬਾਈ ਆ ਯਾਰ,
ਬਾਈ ਮੈਂ ਦੀਪ ਨੂੰ
ਮੈਂ ਦੇਖ ਲੈ ਤੈਨੂੰ ਕੁਛ ਨਹੀਂ ਕਹਿੰਦਾ ਹੈਗਾ, ਦੇਖ ਲੈ ਇਹ ਤਾਂ ਫਿਰ ਤੈਨੂੰ ਕੁੱਟਦਾ ਇਹਦੇ ਤਾਂ ਹੀ ਤੈਨੂੰ ਕਿਹਾ ਇਹਦੇ ਮੂਹਰੇ ਬੋਲਿਆ ਨਾ ਕਰ ਬਾਹਲਾ।
ਬੋਲਿਆ ਨਾ ਕਰ ਮੇਰੇ ਅੱਗੇ, ਬਕਵਾਸ ਹੀ ਨਾ ਕਰਿਆ ਕਰ ਤੂੰ।
ਤੂੰ ਬੋਲਦਾ ਬਹੁਤ ਆ ਇਹਦੇ ਮੂਹਰੇ, ਤੈਨੂੰ ਕਿਹਾ ਬੋਲਿਆ ਨਾ ਕਰ, ਤਾਂ ਹੀ ਕੁੱਟਦਾ ਇਹ ਤੋਂ ਕੁੱਟ ਖਾਣਾ।
ਹਾਂ, ਪੈਸੇ ਦੇਣੇ ਤੈਨੂੰ ਫ੍ਰੀ ਦਾ।
ਮੈਂ ਟੇਪ ਵੀ ਲਾ ਦੂੰ ਉਹਦੇ ਮੂੰਹ ਤੇ ਲੈ।
ਟੇਪ ਲੈ ਕੇ ਆਉਣੀ ਸੀ ਫਿਰ, ਤੇ ਤੈਨੂੰ ਹੋਰ ਭੜਕਾਊਗਾ ਫਿਰ।
ਟੇਪ ਫਿਰ ਮਿਲੀ ਯਾਰ, ਪੈਸੇ ਦੇ ਦੇ, ਟੇਪ ਕਿੱਥੋਂ ਲੈ ਕੇ ਆਈ ਫਿਰ?
ਹੁਣ ਆਪਣੇ ਮੇਲਾ ਆ ਰਿਹਾ ਨਾਲੇ
ਕਿੱਥੇ?
ਖੂਹੀ ਦਾ ਆਪਣੇ ਇੱਥੇ ਪੁਲਾਂ ਤੇ 6 ਤਰੀਕ ਦਾ ਹੈਗਾ।
ਉਸ ਚੱਲ ਫਿਰ ਪੈਸੇ ਦੇ ਦੇ।
ਪੈਸੇ ਪਹਿਲਾਂ ਮੰਗਣ ਨੂੰ ਹੋ ਗਿਆ ਤੇ ਕੰਮ ਕੋਈ ਕਰਦਾ ਨਹੀਂ ਹੈ।
ਕੰਮ ਤੂੰ ਕਰਦਾ ਨਹੀਂ, ਡੱਕਾ ਤੈਂ ਤੋੜਿਆ ਨਹੀਂ।
ਮੇਲਾ ਦੱਸਿਆ ਬਾਅਦ ਚ, ਦੱਸਿਆ ਬਾਅਦ ਚ, ਪੈਸੇ ਪਹਿਲਾਂ ਮੰਗ ਲੈਣਾ।
ਹੁਣ ਕੱਪੜੇ ਲੈ ਕੇ ਆਨੇ ਫਿਰ।
ਕੱਪੜੇ ਹੁਣ ਦਵਾ ਦਾਂਗੇ ਤੈਨੂੰ ਕੱਪੜੇ।
ਤੂੰ ਕੰਮ ਕਰ ਯਾਰ ਬਾ।
ਤੂੰ ਨਾਲੇ ਕੁੜਤਾ ਪਜਾਮਾ ਲਿਆਇਆ ਕਰ, ਤੂੰ ਤਾਂ ਯਾਰ ਆਹ ਲਿਆਉਣਾ ਪੈਂਟ ਸ਼ਰਟ।
ਉਹ ਕੁੜਤਾ ਪਜਾਮਾ ਵੀ ਫਿਰ ਟੌਰ ਵੀ ਬਣੀ ਚਾਹੀਦੀ ਔਰ ਸੀਰੀ ਦੀ ਟੌਰ ਤਾਂ ਜ਼ਰੂਰੀ ਆ।
ਤੇ ਦੋ ਜੇਬਾਂ ਵਾਲੀ ਲਵੇਂਗਾ ਕਿ ਕਿਵੇਂ?
ਟੌਰ ਨੂੰ ਦੱਸ, ਉਰੇ ਵਿਆਹ ਆਉਂਦਾ।
ਤੇ ਇਹ ਜਿਹੀ ਟੀ ਸ਼ਰਟ ਲਵੇਂਗਾ ਦੋ ਜਿਹੇ ਜਿਹੇ ਮੇਰੇ ਪਾਈ ਹੋਈ ਇਹੋ ਜਿਹੀ ਦੇ।
ਉਹ ਨਹੀਂ, ਉਹ ਭਗਵੰਤ ਮਾਨ ਨਹੀਂ ਪਾ ਕੇ ਰੱਖਦੇ ਜਿਹੜੇ ਕੱਪੜੇ, ਉਹ ਜਿਹੇ ਲੈ ਕੇ ਆਣੇ ਆਪਾਂ ਨੇ। ਇੱਕ ਪੱਗ ਜਿਹੀ ਰੱਖਣੀ ਸਿਰ ਤੇ, ਉਹ ਬੰਨਣੀ ਆ।
ਜਾ ਕੰਮ ਕਰ, ਇੱਥੇ ਬੈਠਾ।
ਉਹ ਯਾਰ ਯਾਰ ਤੂੰ ਤੇਰਾ ਕੀ ਆ ਯਾਰ?
ਤੂੰ ਕੰਮ ਕਰ, ਲੱਕ ਦੇ ਹੱਥ ਰੱਖੀ ਖੜਾ ਇੱਥੇ।
ਓਏ ਇਹਦੇ ਨਾਲ ਨਾ ਬੋਲ ਤੂੰ, ਚੱਕ ਕੇ ਉਹ ਲੈ ਜਾ ਤੂੰ ਉਧਰ ਗੇੜਾ ਗੂੜਾ ਮਾਰਿਆ, ਤੂੰ ਮਾਰ ਕੇ ਨਹੀਂ ਆਇਆ ਗੇੜਾ ਉਧਰ।
ਹੋਰ
ਦੇਖ ਲੈ ਬਰਫ਼ ਕਿੰਨੀ ਹੋਈ ਹੈਗੀ, ਕਿਤੇ ਖੱਡਾਂ ਖੁੱਡਾਂ ਨਾ ਪੈ ਗਈਆਂ ਹੁਣ ਕਿਧਰੇ ਪਾਸੇ, ਦੇਖ ਪਾੜ ਪੂੜ ਪੈ ਗਏ ਕਿਤੇ।
ਤੂੰ ਫੁੱਦੂ ਜਿਹੇ ਕੰਮ ਹੀ ਲੱਗ, ਸੋਨੂੰ ਵੀ ਦੱਸੂਗਾ ਜਦੋਂ ਮੈਂ ਮੇਰੇ ਟਾਈਮ ਆਊਗਾ, ਦੱਸੂ ਤੈਨੂੰ।
ਓਏ ਕੰਮ ਇਹ ਕਰ ਰਹੇਗਾ ਹੁਣ ਤੂੰ ਸਾਡੇ ਨਾਲ, ਹੋਰ ਕੀ ਕਰੇਗਾ? ਕੁਰਸੀ ਤੇ ਬਿਠਾ ਕੇ ਰੱਖੀ ਤੈਨੂੰ।
ਉਹ ਦੱਸੂ ਤੈਨੂੰ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਮੈਂ ਬੈਠਾ, ਤੈਨੂੰ ਤੋਂ ਤਾਰੂ ਮੈਂ ਹੇਠਾਂ।
ਓਏ ਨਾਲੇ ਖਿੱਚ ਕੇ ਕਰ ਲਈ ਕੰਮ, ਕਿਤੇ ਹੌਲੀ ਹੌਲੀ ਕਰੀ ਜਾਵੇਂ।
ਚਾ ਤੈਨੂੰ ਤੋਂ ਤਾਰੂੰਗਾ ਕੁਰਸੀ ਤੋਂ ਹੇਠਾਂ, ਫੇਰ ਤੇ ਤੇਤੋਂ ਖਿੱਚ ਕੇ ਕੰਮ ਕਰਾਉਂਗਾ।
ਓਏ ਦੱਬ ਕੇ ਰੱਖਿਆ ਕਰ ਕੰਮ ਨੂੰ,
ਕੰਮ ਕਰਦੇ ਛੇਤੀ ਆ।
ਉਹ ਕਰ ਦੂੰ ਯਾਰ, ਬੈਠ ਜਾ ਤੂੰ ਪੰਜਾਬੀ ਤੇਰੇ ਤਾਂ
ਸਾਰਾ ਦੇਖਿਆ ਫਟਾਫਟ ਜਾ ਕੇ
ਕਿਆ ਵਾ
ਆਇਆ ਫਿਰ ਨਾ ਆਈ ਨਾ ਆਈ ਨਾ, ਠੀਕ ਹੈ ਠੀਕ ਹੈ।
ਵਧਾਊ ਤੈਨੂੰ, ਨਾਲੇ ਪਤਾ ਹੈਗਾ ਫਿਰ ਇਹਦਾ।
ਤੇਰਿਆਂ ਕਰਾਰਾ ਮੈਨੂੰ ਪੱਤਿਆ ਕਿਵੇਂ ਪ੍ਰਧਾਨ ਹੈ?
ਠੀਕ ਆ, ਹੁਣ ਆਇਆ।
ਹੂੰ ਬਈ।
ਉਹ ਤਾਂ ਯਾਰ ਕੱਦਾ ਗਿਆ, ਦੇਖ ਲੈ ਹੁਣ ਕੱਦਾ ਲੱਗ ਰਿਹਾ, ਤੂੰ ਹੁਣ ਆਇਆਗਾ।
ਦੀਪ।
ਓਏ ਇਹਦੇ ਨਾਲ ਨਾ ਚੌੜ ਕਰੇ, ਉਹ ਵੀ ਕੁੱਟ ਕੇ ਭੇਜਿਆ, ਤੈਨੂੰ ਵੀ ਕੁੱਟੂ ਇਹ, ਬਹਿ ਜਾ ਟਿੱਕ ਕੇ।
ਹੋ ਠੀਕ ਹੈ?
ਹਾਂ ਠੀਕ ਆ। ਅੱਜ
ਤੁਸੀਂ ਕਦੋਂ ਆ ਗਏ? ਮੈਨੂੰ ਤਾਂ ਲੈ ਕੇ ਨਹੀਂ ਆਇਆ, ਮੈਂ ਤੁਰ ਕੇ ਆਇਆ।
ਫਿਰ ਤੁਰ ਕੇ ਅਸੀਂ ਤਾਂ ਹੁਣ ਆਉਣਾ ਸੀ, ਤੈਨੂੰ ਪਤਾ ਸੀ ਪਾੜ ਪੂੜ ਲੱਗਿਆ ਪਿਆ, ਮੀਂਹ 'ਚ ਵੀ ਗੇੜਾ ਮਾਰ ਕੇ ਗਿਆ।
ਠਾਲ ਕੇ ਤਾਂ ਲੈ ਜਾਇਆ ਕਰੋ ਮੈਨੂੰ।
ਤੂੰ ਮੀਂਹ 'ਚ ਆਈ ਨਹੀਂ ਹੈਗਾ, ਘਰੇ ਪਿਆ ਰਿਹਾ। ਘਰ ਕੋਲ ਠੀਕ ਰਹੇ ਨੇ ਤੇਰੇ? ਚੋਏ ਚੂਈ ਤਾਂ ਨਹੀਂ?
ਪਰਾਂ ਓਏ, ਇੱਥੇ ਬੈਠਣ ਨੂੰ ਕਿਹਨੇ ਕਿਹਾ ਮੰਜੇ ਤੇ?
ਓਹੋ ਦੱਸ, ਚੋਏ ਤਾਂ ਨਹੀਂ?
ਉਹ ਯਾਰ ਹੁਣ ਕਿੱਥੇ ਚੋਣਗੇ?
ਅੱਛਾ ਚੋਏ ਨਹੀਂ ਤੁਹਾਡੇ ਕਮਰੇ।
ਕਰਦੇ।
ਮੀਂਹ ਦਾ ਬਹੁਤ ਪੈ ਰਿਹਾ।
ਓਏ ਇਹਨਾਂ ਦੇ ਤਾਂ ਠੀਕ ਰਿਹਾ ਫਿਰ ਯਾਰ,
ਇਹਨਾਂ ਦੇ ਫਿਰ ਲੈਂਟਰ ਹੋਊਗਾ।
ਲੈਂਟਰ ਵੀ ਚੋਏ ਨੇ ਆਪਣੇ।
ਵਧੀਆ ਤੇਰੇ ਤੱਕ ਫਿਰ ਤੁਹਾਡਾ ਤਾਂ ਵਧੀਆ ਯਾਰ, ਲੇਵੀ ਲੂਵੀ ਵਧੀਆ ਭਰ ਗਿਆ, ਮਸਾਲਾ ਮਸੂਲਾ ਵਧੀਆ ਯਾਰ।
ਉਦੋਂ ਪਵਾ ਪਾ ਲਏ ਸੀ।
ਤਾਜ਼ਾ ਪਾਇਆ ਉਹ ਇਹਨਾਂ ਨੇ ਫਿਰ ਲੈਂਟਰ ਹੁਣੀ ਪਵਾਇਆ ਉਹਨੇ ਪਿੱਛੇ ਜੇ ਹਨਾ।
ਹਾਂ।
ਕੰਮ ਕਰ ਫਿਰ, ਤੂੰ ਇੱਥੇ ਬੈਠੇ ਕੀ ਕਰ ਰਿਹਾ?
ਫਿਰ ਮੈਂ ਕਹਤਾ ਮੈਨੂੰ ਲੱਗਿਆ ਮੈਂ ਪਹਿਲਾਂ ਹੁੰਦਾ ਉੱਥੇ ਹੁੰਦਾ ਸੀ, ਤੁਹਾਡੇ ਘਰੇ ਪੈਂਦਾ ਸੀ, ਉਹ ਤਾਂ ਮੈਂ ਤਾਂ ਉਹ ਠਾਲ ਕੇ ਲੈ ਆਇਆ ਸੀ, ਹੁਣ ਤੁਸੀਂ ਠਾਲ ਕੇ ਲੈ ਕੇ ਆਂਦੇ।
ਉਹ ਠਾਲ ਕੇ ਹੁਣ ਅਸੀਂ ਆ ਗਏ ਯਾਰ।
ਠਾਲ ਕੇ ਯਾਰ ਕਿ ਤੇਰੇ ਨੌਕਰ ਲੱਗੇ ਆ ਯਾਰ ਵੀ ਤੈਨੂੰ ਠਾਲਦੇ ਫਿਰੀਏ।
ਇੰਨਾ ਤਾਂ ਮੀਂਹ ਪਿਆ ਯਾਰ।
ਸਾਨੇ ਆਪਦੇ ਕੰਮ ਨਹੀਂ ਦੇਖਣੇ ਯਾਰ, ਤੁਸੀਂ ਤਾਂ ਵਿਹਲੇ
ਨੌਕਰਾਂ ਤੇ
ਕੰਮ ਵੀ ਕਰ ਦੇਖਣਾ ਪੈਂਦਾ ਹੁਣ, ਤੈਨੂੰ ਪਤਾ ਸੀ ਯਾਰ, ਤੂੰ ਦੇਖ ਲੈ ਕਿੰਨੀ ਧੁੱਪ ਚੜ ਗਈ, ਹੁਣ ਆਇਆ ਤੂੰ।
ਹੋ।
ਧੁੱਪ ਜੀ ਫਿਰ।
ਸੱਜ ਰਿਹਾ ਕਰ ਮਾੜਾ ਚੰਗਾ, ਅੱਗੇ ਤੋਂ ਖਿੱਚ ਕੇ ਰੱਖਿਆ ਕਰ ਕੰਮ। ਉਹ ਵੀ ਗਿਆ ਹੋਇਆ ਕਰ, ਦੇਖ ਮਾੜਾ ਜਿਹਾ ਫਿਰ ਉਹਨੂੰ ਜਾ ਜੂ ਕੇ ਕਿਵੇਂ ਕਰਦਾ। ਉਹ ਪਈ ਆ ਕਾਪੀ ਨੱਕੇ ਨੁੱਕੇ ਲਵਾ ਦੇ ਉਹਦੇ ਨਾਲ ਜਾ ਕੇ।
ਆਇਆ ਵੀ ਮਸਾਂ ਮੈਂ ਉੱਥੇ, ਮੈਂ ਚਾਦਰਾਂ ਤੇ ਚੜ ਗਿਆ ਯਾਰ।
ਹਾਂ।
ਉੱਥੇ ਮੈਂ ਉਹ ਪੈਰ ਝੜਕ ਗਿਆ ਇੱਟ 'ਚ, ਉਹ ਜਿਹੜੀ ਚਾਦਰਾਂ ਤੇ ਉਹ ਵੱਡੇ ਵੱਡੇ ਪੇਚਕਸ ਜਿਹੜੀ ਲਾਉਂਦੇ ਹੁੰਦੇ ਪੇਚ ਜੇ, ਉਹ ਸਾਲਾ ਉਰੇ ਗੁੜ ਗਿਆ ਉਰੇ।
ਠੀਕ ਆ। ਉਹ ਕਾਬਲੇ ਹੁੰਦੇ ਨੇ ਜਿਹੜੇ ਲੰਬੇ ਲੰਬੇ ਵਿੱਚ ਪਾਏ ਹੋਏ।
ਉਹ ਉਰੇ ਗੁੜ ਗਏ ਸੀ ਸਾਲਾ ਮਸਾਂ।
ਉਹ ਇਹ ਚਾਦਰਾਂ ਤੇ ਤੂੰ ਮੀਂਹ 'ਚ ਕੀ ਕਰਦਾ?
ਚੱਦਰੇ ਨੀ ਤੇਰੇ ਗੋਲੀ ਲੱਗੀ, ਕੰਮ ਕਰ ਜਾ ਕੇ।
ਚਾਦਰਾਂ 'ਚ ਉੱਪਰ ਕੀ ਕਰਦਾ ਤੂੰ, ਮੀਂਹ 'ਚ ਖੜਾ ਐਡੀ?
ਉਹ ਸਾਡੇ ਗਵਾਂਢੀਆਂ ਦੇ ਅਸੀਂ ਉਹ ਕਰ ਰਹੇ ਸੀ,
ਗਵਾਂਢੀਆਂ ਦੇ ਕੀ ਕਰਨ ਲੱਗ ਗਿਆ ਤੂੰ ਯਾਰ?
ਉਹ ਪਾਰੇ ਦੇ ਉੱਪਰ ਪੱਲੜ।
ਅੱਛਾ ਪੱਲੜ।
ਆਪਦਾ ਤਾਂ ਸਾਹਮਣੇ ਨਹੀਂ ਜਾਂਦਾ, ਗਵਾਂਢੀਆਂ ਤੋਂ ਕੰਮ ਕਰਦਾ। ਉਹਦੇ ਉਹਦੇ ਤਾਂ ਸਵਾਹ ਨਹੀਂ ਉੱਡਦੀ ਯਾਰ।
ਇਹ ਤਾਂ ਕਹਿੰਦਾ ਸਾਡੇ ਚੋਈ ਨਹੀਂ ਹੈਗਾ।
ਸਾਹ ਤਾਂ ਆਪਾਂ ਡਾ ਦਾਂਗੇ ਬਾਅਦ ਵਿੱਚ।
ਚੱਲ ਫਿਰ ਕੰਮ ਕਾਰ ਕਰ ਯਾਰ।
ਕੰਮ ਕਰੋ ਮੁੰਡਿਓ।
ਕਿੱਥੇ ਆ?
ਹੁਣ ਅਸੀਂ ਉਹ ਤਾਂ ਗਿਆ ਹੋਇਆ ਨੱਕੇ ਲਾਉਣ ਗਿਆ ਹੋਇਆ ਉਹ। ਉੱਠ ਖੜਾ।
ਕੰਮ ਕਰਿਆ ਨਾਲੇ ਤੂੰ ਆ ਦੇਖ ਆਪਣਾ ਕਾਲੂ।
ਤੁਹਾਡੇ ਨਾਲ ਤਾਂ ਇਹੀ ਵਧੀਆ ਯਾਰ, ਤੇ ਗੇੜਾ ਮਾਰ ਵੀ ਆਏ ਉਧਰ, ਦੇਖ ਆਏ ਸਾਰਾ। ਸ਼ਿਕਾਰ ਸੁਕੂਰ ਹੁੰਦਾ, ਛੱਡਦੇ ਨਹੀਂ ਹੈਗੇ।
ਹਾਂ।
ਤੂੰ ਦੇਖ ਲੈ, ਕਹੇ ਘਰੀ ਹੁਣੇ ਆਇਆ ਉੱਠ ਕੇ।
ਹਾਂ, ਕੰਮ ਨਹੀਂ ਕਰਦਾ ਤੂੰ।
ਉੱਠਿਆ ਤਾਂ ਮੈਂ ਕੱਦਾਂ।
ਆਈ ਲੇਟ ਆ ਹੈ।
ਉਹ ਜੱਗੇ ਨੇ ਸ਼ਿਕਾਰ ਤੇ ਦੇਖ, ਸ਼ਿਕਾਰ ਆ ਗਿਆ ਉੱਧਰ।
ਕੋਈ ਕੋਈ ਉਰੇ ਕੀ ਢੱਠਾ ਆ ਗਿਆ ਵੱਡਾ ਸ਼ਿਕਾਰ ਕਰਨ ਗਏ ਨੇ।
ਤੈਨੇ ਇਹਨੇ ਯਾਰ ਡੰਗਰਾਂ ਚ ਵੜ, ਉੱਧਰ ਭੇਜ ਇਹਨੂੰ।
ਚੱਲ ਫਿਰ ਡੰਗਰ ਡੁੰਗਰਾਂ ਦੇਖ ਲੈ ਤੂੰ, ਇੰਨੇ ਉਹ ਆ ਜਾਂਦਾ, ਮੈਂ ਜਾ ਜਾਣਾ ਕੋਈ ਨੀ ਉਹਦੇ ਕੋਲੇ।
ਜਾ।
ਅਨੇ ਮੈਂ ਮੁਰਗਿਆਂ ਕੋਲ ਜਾ ਕੇ ਨਾ ਮੁਰਗੇ ਦੇਖ ਕੇ ਆਉਣਾ। ਤਾਂ ਮੈਂ ਮੁਰਗਾ ਕੋਲ ਜਾਣਾ ਇੱਕ ਦਿਨ।
ਮੁਰਗਿਆਂ ਲਵੇ ਤਾਂ ਵਗ ਜਾ, ਮੁਰਗੇ ਨੂੰ ਗਾਲ ਨਾ ਦੇਈਂ ਕਿਤੇ ਬਣਾ ਕੇ ਖਾ ਜੇ, ਤੇਰਾ ਕੋਈ ਇਤਬਾਰ ਨਹੀਂ ਹੈਗਾ।
ਹਾਂ।
ਹੈਗਾ ਵੀ ਤੂੰ ਮੁਰਗੇ ਵਰਗੀ ਆ।
ਹਾਂ।
ਕੁਛ ਨਹੀਂ ਹੁੰਦਾ, ਤੁਸੀਂ ਵੀ ਖਾਂਦੇ, ਤੁਸੀਂ ਕੀ ਘੱਟ ਹੋ?
ਅਸੀਂ ਨਹੀਂ ਖਾਂਦੇ ਹੈਗੇ ਮੁਰਗਾ।
ਇਹਨੂੰ ਨਾ ਖਾ, ਇਹਨੂੰ ਨਾ ਖਾ ਜਾਣ ਮੁਰਗੇ।
ਸਾਡੇ ਤਾਂ ਊਂ ਰੱਖੇ ਹੋਏ ਨੇਗੇ, ਫਾਰਮ ਪਾਣੇ ਆ, ਥੋੜੇ ਘਾਣੇ ਰੱਖੇ ਹੋਏ ਨੇ।
ਮੈਨੂੰ ਆਈ ਦੀ ਵੀਡੀਓ ਤੁਸੀਂ ਉਹ ਕੀ ਹੁੰਦਾ ਉਦਣ ਉੱਥੇ ਖਾ ਰਹੇ ਤੇ ਬੈਠੇ ਮੀਟ ਆਹ ਖਾ ਰਹੇ ਸੀ।
ਮੀਟ ਮੀਟ ਮੂਟ ਨਹੀਂ ਖਾਂਦੇ ਅਸੀਂ।
ਅਸੀਂ ਤਾਂ ਇਉਂ ਨਹੀਂ ਖਾਂਦੇ ਹੈਗੇ, ਸੁੱਧ ਵੈਸ ਨੂੰ ਆ।
ਅਸੀਂ ਨਹੀਂ ਖਾਂਦੇ ਮੀਟ ਖਾਂਦੇ ਕੀ, ਸਾਡੇ ਤਾਂ ਘਰੇ ਵੀ ਨਹੀਂ
ਵੀਡੀਓ ਦੇਖੀ ਸੀ ਮੈंने ਤੁਹਾਡੀ।
ਉਹ ਤਾਂ ਖਾਂਦੀ ਨਹੀਂ ਹੈਗੇ।
ਵੜਦਾ ਮੀਟ, ਅਸੀਂ ਨਹੀਂ ਖਾਂਦੇ ਹੈਗੇ ਕੁਛ।
ਅਸੀਂ ਪੱਗਾਂ ਬੰਨ੍ਹਦੇ ਆ, ਅਸੀਂ ਖਾਂਦੇ ਪੀਂਦੇ ਨਹੀਂ ਕੁਛ।
ਫਿਰ ਤਾਂ ਤੁਸੀਂ ਕੁੱਤੇ ਦੇ ਹੱਡ ਹੋ।
ਕੁੱਤੇ ਦੇ ਹੱਡ ਤਾਂ ਤੂੰ ਆ।
ਤੂੰ ਆ ਕੁੱਤੇ ਦਾ ਅੱਡ ਤਾਂ।
ਅਸੀਂ ਮੀਟ ਖਾਂਦੇ ਹਾਂ, ਅਸੀਂ ਤਕੜੇ ਹਾਂ, ਤੁਸੀਂ ਤਾਂ ਕੁੱਤੇ ਦੇ ਹੱਡ ਹੋ।
ਨਹੀਂ, ਮੁਰਗੇ ਹੀ ਆ ਮੈਨੂੰ ਉਹਦੇ ਮੁਰਗੀ ਨਾਲ